ਅਜਨਾਲਾ ਵਿਖੇ ਸਰਕਾਰੀ ਹਸਪਤਾਲ 'ਚ ਬੀਤੇ ਕੱਲ੍ਹ ਲੜਾਈ ਝਗੜੇ ਦੇ ਇੱਕ ਮਰੀਜ਼ ਨੂੰ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ, ਜਿੱਥੇ ਮਰੀਜ਼ ਦੇ ਪਰਿਵਾਰਕ ਮੈਂਬਰਾਂ ਨੇ ਡਾਕਟਰਾਂ ਤੇ ਲਾਪਰਵਾਹੀ ਦੇ ਇਲਜ਼ਾਮ ਲਗਾਏ ਤੇ ਦੁਖੀ ਹੋ ਕੇ ਹਸਪਤਾਲ ਦੇ ਬਾਹਰ ਧਰਨਾ ਵੀ ਲਗਾ ਦਿੱਤਾ, ਜਿਸ ਤੋਂ ਬਾਅਦ ਮਰੀਜ਼ ਦੀ ਹਾਲਤ ਦੇਖਦੇ ਹੋਏ ਡਾਕਟਰਾਂ ਨੂੰ ਮਰੀਜ਼ ਨੂੰ ਅੰਮ੍ਰਿਤਸਰ ਰੈਫਰ ਕਰਨਾ ਪਿਆ। ਇਸ ਮਾਮਲੇ ਸੰਬੰਧੀ ਐਸਐਮਓ ਅਜਨਾਲਾ ਡਾਕਟਰ ਸ਼ਾਲੂ ਅਗਰਵਾਲ ਨੇ ਦੱਸਿਆ ਕਿ ਇਹ ਮਰੀਜ਼ ਰਮਦਾਸ ਹਸਪਤਾਲ ਤੋਂ ਰੈਫਰ ਹੋ ਕੇ ਆਇਆ ਸੀ, ਜਿਸ ਦੀ ਕੰਡੀਸ਼ਨ ਕਾਫੀ ਖਰਾਬ ਸੀ। ਉਹਨਾਂ ਨੂੰ 3 ਘੰਟੇ ਪਹਿਲਾਂ ਹੀ ਪਤਾ ਲੱਗਿਆ ਸੀ ਕਿ ਇਸ ਦੀ ਹਾਲਤ ਖਰਾਬ ਹੈ ਤੇ ਉਹਨਾਂ ਵੱਲੋਂ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ ਤੇ ਉਹਨਾਂ ਨੇ ਸਾਰੀ ਗਲਤੀ ਰਮਦਾਸ ਹਸਪਤਾਲ ਦੇ ਈਐਮਓ, ਐਮਰਜੈਂਸੀ ਮੈਡੀਕਲ ਅਫਸਰ ਦੀ ਦੱਸੀ। ਉਧਰ ਜਦੋਂ ਰਮਦਾਸ ਹਸਪਤਾਲ ਦੇ ਐਸਐਮਓ ਡਾਕਟਰ ਰਾਮ ਸਿੰਘ ਨਾਲ ਗੱਲ ਕੀਤੀ ਗਈ ਤੇ ਉਹਨਾਂ ਦੱਸਿਆ ਕਿ ਅਸੀਂ ਗੰਭੀਰ ਹਾਲਤ ਦੇ ਮਰੀਜ਼ ਨੂੰ ਸਿਰਫ ਅੰਮ੍ਰਿਤਸਰ ਹੀ ਭੇਜਦੇ ਹਾਂ ਤੇ ਅਜਨਾਲਾ ਹਸਪਤਾਲ ਸਿਰਫ ਐਕਸਰੇ ਲਈ ਮਰੀਜ਼ ਭੇਜਿਆ ਜਾਂਦਾ ਹੈ, ਪਰ ਜੇਕਰ ਐਮਓ ਡਾਕਟਰ ਵੱਲੋਂ ਮਰੀਜ਼ ਨੂੰ ਅੰਮ੍ਰਿਤਸਰ ਭੇਜਣ ਦੀ ਬਜਾਏ ਅਜਨਾਲਾ ਰੈਫਰ ਕੀਤਾ ਗਿਆ ਤਾਂ ਉਸ ਦੀ ਜਾਂਚ ਕੀਤੀ ਜਾਵੇਗੀ। ਸੁਣੋ ਕੀ ਕਿਹਾ ਐਸਐਮਓ ਨੇ।
ਹਾਂਜੀ ਵੀਰ ਜੀ, ਕੀ ਨਾਮ ਹੈ, ਕੀ ਗੱਲ ਹੋਈ, ਕਿਉਂ
ਵੀਰ ਜੀ, ਮੇਰਾ ਨਾਮ ਹੈਗਾ ਬਲਜੀਤ ਮਸੀਹ, ਪਿੰਡ ਮੇਰਾ ਹੈਗਾ ਮਾਛੀ ਵਾਲਾ। ਇਹ ਮੇਰੀ ਕਜ਼ਨ ਹੈ, ਮੇਰੀ ਭੂਆ ਦੇ ਮੁੰਡੇ ਸੀ। ਪਰਸੋਂ ਇਹਨਾਂ ਦੀ ਲੜਾਈ ਹੋਈ ਆ, ਪਰਸੋਂ ਇਹਨਾਂ ਦੀ ਲੜਾਈ ਹੋਈ ਆ, 2 ਵਜੇ ਤੱਕ ਇਹਨਾਂ ਦੀ ਲੜਾਈ ਹੋਈ ਆ। ਰਮਦਾਸ ਥਾਣੇ ਤੋਂ ਪੁਲਿਸ ਗਈ ਸੀ, ਠੀਕ ਹੈ ਜੀ। ਰਮਦਾਸ ਥਾਣੇ ਤੋਂ ਪੁਲਿਸ ਗਈ, ਉਹ ਛਡਾ ਕੇ ਆ ਗਏ। ਉਸ ਤੋਂ ਬਾਅਦ ਦੋਨੇ ਘਰ ਗਏ ਦਰਖਾਸਤਾਂ ਦੇਣ।
ਕਿਹਨਾਂ ਲੜਾਈ ਹੋਈ ਸੀ?
ਇਹਨਾਂ ਦੇ ਗਵਾਂਢੀਆਂ ਨਾਲ ਲੜਾਈ ਹੋਈ ਸੀ, ਠੀਕ ਆ। ਉਸ ਤੋਂ ਬਾਅਦ ਸਾਡੇ ਭੂਆ ਨੇ ਸਾਨੂੰ ਫੋਨ ਕੀਤਾ ਕਿ ਸਾਡਾ ਝਗੜਾ ਹੋਇਆ ਵਾ। ਮੈਂ ਤੇ ਮੰਮੀ ਗਏ, ਆਪਾਂ ਉਹਨਾਂ ਨੂੰ ਦਰਖਾਸਤ ਦਵਾ ਕੇ ਆਏ ਆ। ਉਸ ਤੋਂ ਬਾਅਦ ਫਿਰ ਉਹਨਾਂ ਸਾਡੀ, ਉਸ ਤੋਂ ਬਾਅਦ ਸਾਡੀ ਭੂਆ ਦੀ ਕੁੜੀ ਨਾਲ ਅਸੀਂ ਸਾਰੇ ਜੀ ਦਰਖਾਸਤ ਦੇਣ ਗਏ ਆ। ਸਾਡੀ ਭੂਆ ਦੀ ਕੁੜੀ ਗਈ, ਮੰਨ ਲਓ ਕਿ ਤਾਰ ਲਾਉਣ ਉਹਨਾਂ ਵਾਲੇ ਬੱਤੇ ਲੰਬਾੜੀ ਸੀ, ਲੰਬਾੜੀ ਵਾਲੇ ਬੰਨੇ ਤਾਰ ਲਾਉਣ ਗਈ, ਉਹਨਾਂ ਧੂ ਕੇ ਉਹਨੂੰ ਕੁੱਟਿਆ, ਉਹਨੂੰ ਆਪਣੇ ਘਰ ਖੜਨ ਦੀ ਕੋਸ਼ਿਸ਼ ਕੀਤੀ। 9ਵਾਂ ਮਹੀਨੇ ਦੀ ਕੁੜੀ ਜਿਹੜੀ ਆ ਨਾ, ਉਹਦੀ ਉਹਨਾਂ ਚੁੱਕ ਕੇ ਵੱਢ ਵਿੱਚ ਸੁੱਟੀ। ਉਸ ਤੋਂ ਬਾਅਦ ਕੁੜੀ ਫਿਰ 9 ਵਜੇ ਦਰਖਾਸਤ ਦੇਣ ਗਈ ਆ, ਉਹਦੇ ਵਿੱਚ ਉਹ ਦਰਖਾਸਤ ਦੀ ਕੋਈ ਸੁਣਵਾਈ ਨਹੀਂ ਹੋਈ, ਠੀਕ ਆ ਜੀ। ਉਸ ਤੋਂ ਬਾਅਦ ਅਗਲੇ ਦਿਨ ਦੀ ਗੱਲ ਆ, ਅਗਲੇ ਦਿਨ ਦੀ ਗੱਲ ਆ ਕਿ ਸਵੇਰੇ ਸਵੇਰੇ ਝਗੜਾ ਹੋ ਗਿਆ। ਕੱਲ ਦੀ ਗੱਲ ਆ ਇਹ, 23 ਤਰੀਕ ਦੀ ਗੱਲ ਆ। ਝਗੜਾ ਹੋ ਗਿਆ, ਝਗੜਾ ਹੋਣ ਤੋਂ ਬਾਅਦ ਉਹਨਾਂ ਵੱਢ ਫੱਟ ਕੀਤੀ ਆ। ਸਾਡੇ ਮੁੰਡਿਆਂ ਦੇ ਘੱਟੋ ਘੱਟ 32 32 ਟੈਂਕੇ ਲੱਗੇ, ਇੱਕ ਦੇ 32 ਲੱਗੇ ਆ।
ਕੀ ਸਾਡਾ ਨਾਂ ਕੀ ਉਹਨਾਂ ਦਾ?
ਉਹਦਾ ਨਾਂ ਹੈਗਾ ਰੋਹਮ ਸੀ। ਉਹ ਇਸ ਟਾਈਮ ਬਹੁਤ ਜ਼ਿਆਦਾ ਸੀਰੀਅਸ ਆ। ਇਹ ਸਿੱਧੇ ਮੌਕੇ ਤੇ ਥਾਣੇ ਗਏ ਆ ਕਿ ਸਰ, ਸਾਡੇ ਵੱਲ ਵੇਖੋ, ਸਾਡੀ ਹਾਲਤ ਵੇਖੋ ਵੀ ਸਾਡੇ ਤੇ ਆਹ ਕੁਛ ਕੀਤਾ ਵਾ। ਉਹਨਾਂ ਭੇਜਿਆ ਕਿ ਦਬ ਦਬ ਤੁਸੀਂ ਆਪਣਾ ਸਿਵਲ ਹਸਪੀਟਲ ਚੱਲ ਜਾਓ। ਸਿਵਲ ਹਸਪੀਟਲ ਗਏ ਆ, ਉਸ ਤੋਂ ਬਾਅਦ ਉਹਨਾਂ ਮੰਨ ਲਓ ਕਿ ਪੱਟੀਆਂ ਕੀਤੀਆਂ ਵਾ, ਟੈਂਕੇ ਲਾਏ ਆ, ਟੈਂਕੇ ਲਾਏ ਆ। ਉਸ ਤੋਂ ਬਾਅਦ ਉਹਨਾਂ ਸਾਨੂੰ ਘੱਟੋ ਘੱਟ ਵੀ ਤਾਂ 2 ਵਜੇ ਤੱਕ ਉਹਨਾਂ ਸਾਨੂੰ ਖਰਾਬ ਕੀਤਾ ਵਾ, ਠੀਕ ਆ। ਅਸੀਂ ਉਹਨਾਂ ਕੋਲ ਬਾਅਦ ਵਿੱਚ ਆਪਣਾ ਰਿਪੋਰਟ ਮੰਗਦੇ ਕਿ ਸਾਨੂੰ ਰਿਪੋਰਟ ਦਿਓ। ਉਹਨਾਂ ਸਾਨੂੰ ਕੋਈ ਮੈਡੀਸਨ ਨਹੀਂ ਬੱਚਿਆਂ ਨੂੰ ਦਿੱਤੀ, ਕੋਈ ਦਵਾਈ ਨਹੀਂ ਦਿੱਤੀ, ਠੀਕ ਆ ਜੀ। ਕੋਈ ਦਵਾਈ, ਕੋਈ ਮੈਡੀਸਨ ਨਹੀਂ ਦਿੱਤੀ। ਜੋ ਸੱਟਾਂ ਉਹਦੇ ਪੈਰ ਤੇ, ਇੱਕ ਪੈਰ ਤੇ ਸੱਟ ਲੱਗੀ ਸੀ, ਦੋ ਪੈਰਾਂ ਤੇ ਸੱਟਾਂ ਲੱਗੀਆਂ, ਉਸ ਦਾ ਡਾਕਟਰ ਨੇ ਉਸ ਚੀਜ਼ ਦਾ ਕੋਈ ਆਪਣਾ ਐਕਸਰੇ ਦੇ ਵਿੱਚ ਨਹੀਂ ਰੱਖਿਆ, ਠੀਕ ਆ ਜੀ। ਉਹ ਗੱਲ ਦੀ ਬੜੀ ਸਾਨੂੰ ਨਮੋਸ਼ੀ ਆ ਕਿ ਡਾਕਟਰ ਸਾਹਿਬ ਨੂੰ ਜੋ ਸੱਟ ਆਈ ਆ, ਉਸ ਚੀਜ਼ ਦਾ ਉਹਨੂੰ ਰੱਖਣਾ ਚਾਹੀਦਾ ਸੀ, ਠੀਕ ਆ। ਇਹ ਰਮਦਾਸ ਸਿਵਲ ਹਸਪੀਟਲ ਦੀ ਗੱਲ ਆ। ਉਸ ਤੋਂ ਬਾਅਦ ਸਾਨੂੰ ਉਹਨਾਂ ਰੈਫਰ ਕਰਕੇ ਸਿੱਧਾ ਸਿਵਲ ਹਸਪੀਟਲ ਅਜਨਾਲਾ ਭੇਜਦਾ। ਉਸ ਤੋਂ ਬਾਅਦ ਕੱਲ੍ਹ 2:30 ਵਜੇ ਦੇ ਆਏ ਆ। ਉਸ ਤੋਂ ਬਾਅਦ ਦੋਨਾਂ ਬੱਚਿਆਂ ਨੂੰ, ਸੁਮਨ ਨੂੰ ਤੇ ਰੋਬੇ ਨੂੰ, ਕੋਈ ਮੰਨ ਲਓ ਮੈਡੀਸਨ ਨਹੀਂ ਮਿਲੀ, ਸਿਰਫ ਦੋ ਦੋ ਇੰਜੈਕਸ਼ਨ ਲੱਗੇ ਆ। ਅੱਜ 12 ਵਜੇ ਤੱਕ ਆਪਾਂ ਨੂੰ ਦੇਖਿਆ ਵਾ ਕਿ ਸਾਡੇ ਬੱਚਿਆਂ ਦਾ ਤੁਸੀਂ ਐਕਸਰਾ ਕਰੋ, ਉਹਨਾਂ ਨੂੰ ਮੈਡੀਸਨ ਦਿਓ। ਆਂਦੇ ਕਿ ਅਸੀਂ ਇੱਦਾਂ ਮੈਡੀਸਨ ਨਹੀਂ ਦੇ ਸਕਦੇ, ਠੀਕ ਹੈ ਜੀ। ਜੇ ਸਿਵਲ ਹਸਪੀਟਲ ਵਾਲੇ ਮੰਨ ਲਓ ਕਿ ਇੱਦਾਂ ਮੈਡੀਕਲ ਨਹੀਂ ਦੇ ਸਕਦੇ, ਉਹਨਾਂ ਨੂੰ ਕੋਈ ਮੰਨ ਲਓ ਕਿ ਇੰਜੈਕਸ਼ਨ ਨਹੀਂ ਦੇ ਸਕਦੇ, ਉਹ ਬੱਚੇ ਦੀ ਕੋਈ ਅਭੀ ਨਬੀ ਹੋ ਜੇ, ਉਹ ਬੱਚਾ ਸੀਰੀਅਸ ਆ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ, ਸਾਨੂੰ ਇਨਸਾਫ ਚਾਹੀਦਾ ਵਾ। ਇੱਕ ਜੋ ਰਮਦਾਸ ਵਾਲੇ ਡਾਕਟਰ ਨੇ ਸਾਡੇ ਨਾਲ ਕੀਤਾ ਵਾ, ਧੱਕਾ ਕੀਤਾ ਵਾ, ਅਸੀਂ ਉਸ ਚੀਜ਼ ਦਾ ਹੀ ਇਨਸਾਫ ਲੈਣਾ ਚਾਹੁੰਦੇ ਆ। ਉਹ ਡਾਕਟਰ ਸਾਹਿਬ ਨੂੰ ਮਤਲਬ ਕਿ ਚਾਹੀਦਾ ਕਿ ਸਾਡੇ ਨਾਲ ਧੱਕਾ ਨਹੀਂ ਕਰਨਾ ਚਾਹੀਦਾ, ਠੀਕ ਹੈ ਜੀ, ਓਕੇ।
ਕੁੜਾ ਵਾਲੀ ਬੌਲੀ ਪਿੰਡ ਆ।
ਕੀ ਨਾਂ ਤੁਹਾਡਾ?
ਮੇਰਾ ਨਾਂ ਰਾਣੀ।
ਕੀ ਗੱਲ ਹੋਈ ਆ?
ਝਗੜਾ ਹੋਇਆ ਸੀ, ਮੁੰਡੇ ਮੁੰਡੇ ਬਾਹਰ ਲੜ ਪਏ ਸੀ। ਉਹਨਾਂ ਨੇ ਬਾਅਦ ਚ ਵੱਢ ਫੱਟ ਕੀਤੀ, ਮੇਰੇ ਬੱਚਿਆਂ ਨੂੰ ਉਹਨਾਂ ਨੇ ਮਾਰ ਕੇ ਸੁੱਟ ਦਿੱਤਾ। ਤੇ ਮੈਂ ਥਾਣੇ ਵਿੱਚ ਲੈ ਕੇ ਗਈ, ਉਹਨਾਂ ਨੇ ਕੋਈ ਸੁਣਾਈ ਨਹੀਂ ਕੀਤੀ। ਉਹਨਾਂ ਕਿਹਾ ਰਮਦਾਸ ਥਾਣੇ ਵਿੱਚ ਲੈ ਕੇ ਗਈ, ਕਹਿੰਦੇ ਹਸਪੀਟਲ ਲੈ ਜਾਓ। ਹਸਪੀਟਲ ਖੜਿਆ, ਉੱਥੇ ਡਾਕਟਰਾਂ ਨੇ ਮਾੜੀ ਮੋਟੀ ਪੱਟੀ ਕਰਤੀ। ਅਗਲੇ ਉੱਥੇ ਨਾ ਉਹਨਾਂ ਨੇ ਕੋਈ ਦਵਾਈ ਦਿੱਤੀ, ਨਾ ਕੋਈ ਟੀਕਾ ਲਾਇਆ। ਕੱਲ੍ਹ ਦੇ ਇੱਥੇ ਆਏ, ਇੱਥੇ ਵੀ ਕੁਛ ਨਹੀਂ, ਉਹਨਾਂ ਨੇ ਕੋਈ ਕਾਰਵਾਈ ਨਹੀਂ, ਕੋਈ ਸੱਟ ਨਹੀਂ ਲਿਖੀ, ਕੋਈ ਕਾਰਵਾਈ ਨਹੀਂ ਕੀਤੀ। ਮੈਂ ਜਾਨੀ ਆ, 500 ਰੁਪਈਆ ਮੇਰੇ ਕੋਲ ਮੈਡਮ ਨੇ ਲੈ ਲਿਆ। ਮੈਂ ਕਿਹਾ ਮੇਰਾ ਬੱਚਾ ਬਹੁਤ ਤੰਗ ਆ, ਕੁਝ ਖਾਣ ਨਹੀਂ ਡਿਆ, ਚਿਮਚੇ ਨਾਲ ਮਾੜਾ ਮੋਟਾ ਮੈਂ ਪਾਣੀ ਪਾਉਂਦੀ ਆ। ਉਹਨਾਂ ਮੇਰੀ ਗੱਲ ਤਾਂ ਵੀ ਨਹੀਂ ਕੋਈ ਮੰਨੀ, ਮੇਰੇ ਕੋਲ 500 ਰੁਪਈਆ ਵੀ ਲੈ ਕੇ ਰੱਖ ਲਿਆ। ਮੈਂ ਰਾਤ ਦੇ ਚੱਲ ਬੱਚੇ ਦਾ ਨਾਂ ਸੁਮਨ ਮਸੀਹ, ਰੋਬਨ ਮਸੀਹ ਹੈਗਾ।
ਬੱਚੇ ਦਾ ਨਾਂ ਕੀ ਹੈ? ਬੱਚੇ ਦਾ ਨਾਂ ਹੁਣ ਕੀ ਮੰਗ ਕਰਦੇ ਕਿਹਨੇ ਲਿਆ?
ਮੈਡਮ ਨੇ ਲਿਆ ਸੀ।
ਕਿਹੜੀ ਮੈਡਮ ਨੇ?
ਇੱਥੇ ਸਰਕਾਰੀ ਹਸਪੀਟਲ ਲੱਗੀ ਸੀ। ਕਹਿੰਦੀ ਮੈਨੂੰ 500 ਰੁਪਈਆ ਜਮ੍ਹਾਂ ਕਰਵਾ, ਮੈਂ ਕਰਵਾਤਾ।
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਕਹਿੰਦੇ ਆ ਵੀ ਸਾਡੇ ਬੱਚਿਆਂ ਦਾ ਇਲਾਜ ਹੋ ਜੇ, ਸਾਡੇ ਨੁਕਸਾਨ ਬਹੁਤ ਹੋਇਆ। ਮੇਰਾ ਕੋਈ ਕਮਾਉਣ ਵਾਲਾ ਨਹੀਂ, ਮੇਰੀ ਲੱਤ ਟੁੱਟੀ, ਮੈਨੂੰ ਕੋਈ ਸਹਾਰਾ ਨਹੀਂ, ਮੇਰੇ ਬੱਚਿਆਂ ਦਾ ਮੈਨੂੰ ਸਹਾਰਾ ਏ।
ਤੁਹਾਡੇ ਘਰ ਵਾਲੇ ਕੀ ਕਰਦੇ ਆ?
ਮੇਰੇ ਘਰ ਵਾਲੇ ਦੀ ਡੈਥ ਹੋ ਗਈ ਆ, ਬਾਪ ਨਹੀਂ ਹੈਗਾ ਉਹਨਾਂ ਦਾ ਸਿਰ ਉੱਤੇ ਹੈਂ।
ਕੀ ਇਹ ਰੌਲਾ ਪਿਆ ਜੀ ਅੱਜ ਪ੍ਰੋਬਲਮ?
ਕੁਛ ਨਹੀਂ ਸਰ, ਇੱਕ ਸੀਰੀਅਸ ਮਤਲਬ ਕਿ ਹੈਡ ਇੰਜਰੀ ਦਾ ਕੇਸ ਸੀ। ਸਾਡੇ ਇੱਥੇ ਐਕਸਰੇ ਹੁੰਦੇ ਰਮਦਾਸ ਤੇ, ਕਿਉਂਕਿ ਉਹਨਾਂ ਦਾ ਪਲਾਂਟ ਖਰਾਬ ਹੈ ਤੇ ਉਹ ਪੇਸ਼ੈਂਟ ਨੂੰ ਮਤਲਬ ਕਿ ਹਾਇਰ ਸੈਂਟਰ 'ਚ ਰੈਫਰ ਹੋਣ ਵਾਲਾ ਪੇਸ਼ੈਂਟ ਸੀ, ਹੈਡ ਇੰਜਰੀ ਦਾ ਕੇਸ ਸੀ। ਚਲੋ ਇੱਥੇ ਆ ਗਿਆ। ਹੁਣ ਜਦੋਂ ਲੱਗਿਆ ਸਾਡੇ ਈਐਮਓਸ ਨੂੰ ਕਿ ਮੈਂ ਉਹਦਾ ਥੋੜਾ ਬੈਡ ਟਰਨ ਲੈ ਰਿਹਾ, ਕਿਉਂਕਿ ਹੈਡ ਇੰਜਰੀ ਦਾ ਪੇਸ਼ੈਂਟ ਕਈ ਦਫਾ ਇਮੀਡੀਏਟਲੀ ਨਹੀਂ ਬੈਡ ਟਰਨ ਲੈਂਦਾ, may take bad turn, may not take bad turn, ਠੀਕ ਹੈ। ਤੇ ਉਹ ਫਿਰ ਜਦੋਂ ਲੱਗਿਆ ਤੇ ਫਿਰ ਉਹਨੂੰ ਅਸੀਂ ਰੈਫਰ ਕੀਤਾ, ਪਰ ਉਹ ਸ਼ਾਇਦ ਥੋੜਾ ਇਸ ਵਿੱਚ ਉਹਨਾਂ ਨੂੰ ਥੋੜੀ ਪਰੇਸ਼ਾਨੀ ਸੀ ਜਾਂ ਜੋ ਵੀ ਹੈ ਜਿਸ ਤਰ੍ਹਾਂ ਵੀ।
ਕੋਈ ਕਿਸੇ ਡਾਕਟਰ ਦੀ ਅਣਗਹਿਲੀ ਵੀ ਪਾਈ ਗਈ ਕਿਸੇ ਐਮਐਲਜੀ ਦੇ ਵਿੱਚ?
ਨਹੀਂ, ਅਣਗਹਿਲੀ ਦੇਖੋ, ਅਣਗਹਿਲੀ ਦਾ ਤੇ ਸਿਸਟਮ ਹੀ ਨਹੀਂ ਹੈ। ਜਿਹੜਾ ਪੇਸ਼ੈਂਟ ਜਿੱਥੇ ਰੈਫਰ ਹੋਣਾ ਹੁੰਦਾ, ਉੱਥੇ ਹੀ ਰੈਫਰ ਹੋਣਾ ਚਾਹੀਦਾ। ਜਿਸ ਦਾ ਨਾ ਸਾਡੇ ਕੋਲ ਮੈਡੀਕਲ ਸਪੈਸ਼ਲਿਸਟ ਹੈ, ਨਾ ਸਾਡੇ ਕੋਲ ਸੀਟੀ ਸਕੈਨ ਹੈ। ਜੇ
ਰਮਦਾਸ ਵਾਲੇ ਤੁਸੀਂ ਦੱਸ ਰਹੇ ਸੀ ਕਿ ਉਹ ਇੱਥੇ ਵਾਰ-ਵਾਰ ਕਰ ਰਹੇ ਸਾਡੇ ਰੈਫਰ।
ਨਹੀਂ, ਉਹ ਤਾਂ ਐਕਸਰੇ ਲਈ ਕਰ ਰਹੇ ਹੈ, ਪਰ ਨਾਲ ਹੁਣ ਉਹਨਾਂ ਦੇ ਬਾਈ ਚਾਂਸ ਐਸਐਮਓ ਸਰ ਨੂੰ ਸ਼ਾਇਦ ਨਹੀਂ ਆ ਨੌਲੇਜ ਹੈਗਾ ਸੀ। He is a very dear friend of mine, ਮੈਂ ਕਿ ਮੇਰੇ ਅੱਛੇ ਮੇਰੇ ਕੋਲੀਗ ਹੈਗੇ ਆ, ਪਰ ਉਹ ਪ੍ਰੋਬਲਮ ਐਸੀ ਕਿ ਉਹ ਉਹਨਾਂ ਦੇ ਐਮਓ ਹੁਣ ਟ੍ਰੀਟਮੈਂਟ ਲਈ, ਜਦ ਕਿ ਜਿਹੜਾ ਜਾਂ ਤੇ ਪੇਸ਼ੈਂਟ ਨੂੰ ਟ੍ਰੀਟਮੈਂਟ ਦੀ ਲੋੜ ਹੈ ਤੇ ਉਹ ਸਿੰਪਲ ਸਟਿਚਿੰਗ ਜਿਹੜੀ ਹੈ ਹੁੰਦੀ ਹੈ ਮੋਸਟਲੀ, ਤੇ ਐਕਸਰੇ ਉਹਦੇ ਮਾਰਨਿੰਗ 'ਚ ਹੀ ਹੁੰਦੇ ਆ, ਠੀਕ ਹੈ, ਉਹਨੂੰ ਤੇ ਐਡਮਿਸ਼ਨ ਦੀ ਲੋੜ ਹੀ ਨਹੀਂ। ਤੁਸੀਂ ਮਤਲਬ ਕਿ ਕੋਈ ਵੀ ਪੇਸ਼ੈਂਟ ਨੂੰ ਤੁਸੀਂ ਅਗਰ ਟ੍ਰੀਟਮੈਂਟ ਲਈ ਭੇਜਦੇ ਹੋ, ਫਿਰ ਉਹਦੀ ਬੈੱਡ ਹੈਡ ਟਿਕਟ ਬਣਦੀ ਹੈ ਐਮਐਲਸੀ ਪੇਸ਼ੈਂਟ ਦੀ, ਉਹਦਾ ਬੜਾ ਲੰਬਾ ਪ੍ਰੋਸੀਜਰ ਪੈ ਜਾਂਦਾ ਹੈ। ਇਸ ਲਈ ਜਿਹਨੂੰ ਨਹੀਂ ਟ੍ਰੀਟਮੈਂਟ ਦੀ ਐਡਮਿਸ਼ਨ ਦੀ ਲੋੜ ਹੁੰਦੀ, ਉਹਨੂੰ ਅਸੀਂ ਕਰਦੇ ਨਹੀਂ ਐਡਮਿਟ।
ਮੈਮ, ਫਿਰ ਡਾਇਰੈਕਟ ਰੈਫਰ ਅੰਮ੍ਰਿਤਸਰ ਕਰਨਾ ਚਾਹੀਦਾ ਸੀ, ਅਜਨਾਲਾ ਨਹੀਂ ਕਰਨਾ ਚਾਹੀਦਾ ਸੀ।
ਨਹੀਂ, ਮਤਲਬ ਹੈਡ ਮੈਂ ਇਹਨਾਂ ਨੂੰ ਇਹੀ ਦਰਖਾਸਤ ਕੀਤੀ ਹੈ ਕਿ ਚਲੋ ਅੱਗੇ ਤੋਂ ਜਿਹੜਾ ਪੇਸ਼ੈਂਟ ਹੈਡ ਇੰਜਰੀ ਦਾ ਹੋਏ ਤੇ ਐਟਲੀਸਟ ਉਹਨੂੰ ਮਤਲਬ ਕਿ ਉਹ ਸੈਂਟਰ ਤੇ ਰੈਫਰ ਕਰੋ ਜਿੱਥੇ ਮਤਲਬ ਕਿ ਇਮੀਡੀਏਟ ਸੀਟੀ ਸਕੈਨ ਔਰ ਇਮੀਡੀਏਟਲੀ ਐਡਰੈਸਲ ਹੋ ਸਕੇ।
ਇਸ ਸਮੇਂ ਤੁਸੀਂ ਲੈਟਰ ਵੀ ਲਿਖੀ ਕੋਈ ਸਿਵਲ ਸਰਜਨ ਸਾਹਿਬ?
ਮੈਂ ਸਿਵਲ ਸਰਜਨ ਨੂੰ, ਮੈਮ ਨੂੰ ਟੈਲੀਫੋਨ ਤੇ ਵੀ ਇਨਫੋਰਮ ਕੀਤਾ। ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ, ਬਹੁਤ ਸਪੋਰਟ ਕੀਤੀ। ਉਸੇ ਟਾਈਮ ਉਹਨਾਂ ਨੇ ਐਸਐਮਓ ਰਮਦਾਸ ਨੂੰ ਵੀ ਭੇਜਿਆ, ਕਿਉਂਕਿ ਮੇਰੇ ਕੋਲੋਂ ਉਹ ਪੇਸ਼ੈਂਟ ਗੱਲ ਸਮਝ ਨਹੀਂ ਰਹੇ ਸੀ। ਤੇ ਫਿਰ ਹੁਣ ਚਲੋ ਮਾਮਲਾ ਸੋਲਵ ਹੋ ਗਿਆ। ਹੁਣ ਅੱਗੇ ਤੋਂ ਐਸਐਮਓ ਰਮਦਾਸ ਨੇ ਕਿਹਾ ਕਿ ਮੈਂ ਆਪਣੇ ਐਮਓਜ਼ ਨੂੰ ਕਹਿ ਤਾ ਕਿ ਬਈ ਜਿਹੜਾ ਪੇਸ਼ੈਂਟ ਥੋੜਾ ਹੋਏਗਾ, ਉਹ ਉੱਥੇ ਰੈਫਰ ਹੋ।
ਕਿਸੇ ਡਾਕਟਰ ਦੀ ਵੀ ਅਣਗਹਿਲੀ ਪਾਈ ਗਈ ਇਸ ਕੇਸ ਦੇ ਵਿੱਚ, ਕਿਸੇ ਇੱਕ ਦੀ ਗਲਤੀ?
ਉਹ ਮੈਨੂੰ ਨਹੀਂ ਪਤਾ ਸਰ, ਉਹ ਤਾਂ ਇਨਕੁਆਇਰੀ ਕਰਨਗੇ ਐਸਐਮਓ ਰਮਦਾਸ, ਉਹ ਦੇਖਣਗੇ, ਠੀਕ ਹੈ ਨਾ? ਹਾਂਜੀ, ਉਹ ਮੈਨੂੰ ਨਹੀਂ ਪਤਾ।
ਅਸਮੂ ਰੰਧਾਵਾ ਦੀ ਬਾਰੇ ਸਾਰਾ ਮਾਮਲਾ ਹੈ।
ਸਰ, ਹੁਣੇ ਮੈਨੂੰ ਅੱਧਾ ਪੌਣਾ ਘੰਟਾ ਪਹਿਲਾਂ ਸਿਵਲ ਸਰਜਨ ਅੰਮ੍ਰਿਤਸਰ ਦਾ ਫੋਨ ਆਇਆ ਵੀ ਅਜਨਾਲੇ ਨਾ ਕੋਈ ਤੁਹਾਡਾ ਪੇਸ਼ੈਂਟ ਤੁਸੀਂ ਰੈਫਰ ਕੀਤਾ ਸੀਗਾ ਤੇ ਜਾ ਕੇ ਦੇਖੋ ਪੇਸ਼ੈਂਟ ਰੌਲਾ ਬੜਾ ਪਾ ਰਿਹਾ, ਕੀ ਚੱਕਰ ਹੈਗਾ। ਤੇ ਇੱਥੇ ਆ ਕੇ ਮੈਂ ਦੇਖਿਆ, ਉਹ ਕਹਿੰਦੇ ਜੀ ਇੱਕ ਪੈਰ ਦੀ ਸੱਟ ਨਾ ਐਕਸਰੇ ਵਿੱਚ ਨਹੀਂ ਲਿਖੀ ਹੋਈ ਜਾਂ ਐਮਐਲਆਰ ਦੇ ਵਿੱਚ ਨਹੀਂ ਲਿਖੀ। ਤੇ ਜਦੋਂ ਮੈਂ ਮੈਡੀਕਲ ਅਫਸਰ ਨੂੰ ਪੁੱਛਿਆ, ਕਹਿੰਦੇ ਜੀ ਸੱਟ ਲਿਖੀ ਹੋਈ ਆ ਪਰ ਉਹਦੀ ਐਕਸਰੇ ਦੀ ਲੋੜ ਨਹੀਂ ਸੀ ਹੈਗੀ। ਲੇਕਿਨ ਫਿਰ ਵੀ ਇੱਥੇ ਆ ਕੇ ਮੈਂ ਪੇਸ਼ੈਂਟ ਦੇ ਜਿਹੜੇ ਹੈਗੇ ਆ ਅਟੈਂਡੈਂਟਸ, ਉਹਨਾਂ ਨੂੰ ਸੈਟੀਸਫਾਈ ਕਰਾਉਣ ਵਾਸਤੇ ਉਹ ਐਕਸਰੇ ਕਰਵਾ ਦਿੱਤੇ ਨੇ। ਹੁਣ ਉਹ ਜਿਹੜਾ ਪੇਸ਼ੈਂਟ ਦੀ ਕੰਡੀਸ਼ਨ ਦੇ ਹਿਸਾਬ ਨਾਲ ਰੈਫਰ ਕਰਨਾ ਬਣਦਾ, ਇਹਨਾਂ ਨੇ ਰੈਫਰ ਸਲਿੱਪ ਬਣਾ ਕੇ ਦੇ ਦਿੱਤੀ ਹੋਈ ਹੈ।
ਕਿਸੇ ਡਾਕਟਰ ਦੀ ਅਣਗਹਿਲੀ ਵੀ ਪਾਈ ਗਈ ਜਿਹੜੀ ਸੱਟ ਲਿਖੀ ਗਈ ਸੀ ਜੀ?
ਇਹੋ ਜਿਹੀ ਕੋਈ ਗੱਲ ਨਹੀਂ।
ਐਸਐਮਓ ਸਾਹਿਬ ਕਹਿ ਰਹੇ ਆ ਕਿ ਸਾਨੂੰ ਅਨਸੈਸਰੀ ਪੇਸ਼ੈਂਟ ਭੇਜ ਰਹੇ ਆ ਰਮਦਾਸ ਤੋਂ, ਕੀ ਕਾਰਨ ਹੈ, ਕੀ ਗੱਲਬਾਤ, ਸਰ ਮਾਮਲਾ ਕੀ ਹੈ ਜੀ?
ਉਹ ਸਿਰਫ ਐਕਸਰੇ ਵਾਸਤੇ ਭੇਜਦੇ ਪਏ ਆ ਪਿਛਲੇ ਇੱਕ ਮਹੀਨੇ ਤੋਂ, ਕਿਉਂਕਿ ਐਕਸਰੇ ਮਸ਼ੀਨ
ਪਰ ਉਹ ਕਹਿੰਦੇ ਸੀਰੀਅਸ ਪੇਸ਼ੈਂਟ ਆ ਰਿਹਾ, ਜਿਵੇਂ ਹੁਣ ਇਹ ਸੀਰੀਅਸ ਆ ਰਿਹਾ, ਕੱਲ੍ਹ ਤੋਂ
ਜਦੋਂ ਜ਼ਿਆਦਾ
ਜਦੋਂ ਅਸੀਂ ਸਿਰਫ ਐਕਸਰੇ ਵਾਸਤੇ ਭੇਜਿਆ, ਅਸੀਂ ਸਿਰਫ ਐਕਸਰੇ ਵਾਸਤੇ ਭੇਜਿਆ ਤੇ ਅੱਗੇ ਜਦੋਂ ਪੇਸ਼ੈਂਟ ਆਮ ਤੌਰ ਤੇ ਅਸੀਂ ਸਿਵਲ ਹਸਪੀਟਲ ਅੰਮ੍ਰਿਤਸਰ ਜਾਂ ਗੁਰੂ ਨਾਨਕ ਹੀ ਭੇਜਦੇ ਹਾਂ, ਤਾਂ ਇਸ ਵਾਰੀ ਮੈਡੀਕਲ ਅਫਸਰ ਨੇ ਸ਼ਾਇਦ ਗਲਤੀ ਕਰ ਲਈ ਹੈ ਔਰ ਉਹਨੂੰ ਲਿਖਤੀ ਰੂਪ 'ਚ ਕਿਹਾ ਜਾਏਗਾ ਜਾਂ ਉਹਨੂੰ ਸਮਝਾਇਆ ਜਾਏਗਾ ਕਿ ਜਿਹੜੇ ਸੀਰੀਅਸ ਪੇਸ਼ੈਂਟ ਹੁੰਦੇ ਆ, ਸਿਰਫ ਐਕਸਰੇ ਵਾਸਤੇ ਭੇਜੋ।
ਰੋਕੀ ਰੌਲਾ ਪਾ ਰਹੇ। ਇੱਕ ਐਸਐਮਓ ਵੱਲੋਂ ਇੱਕ ਐਸਐਮਓ ਦੇ ਦੋਸ਼ ਲਾਏ ਜਾ ਰਹੇ, ਕਿਵੇਂ ਦੇਖਦੇ ਹੋ?
ਐਸਐਮਓ ਵੱਲੋਂ ਐਸਐਮਓ ਤੇ ਦੋਸ਼ ਨਹੀਂ ਲੱਗ ਰਹੇ, ਮੈਂ ਆਪਣੇ ਮੈਡੀਕਲ ਅਫਸਰ ਨੂੰ ਸਮਝਾਵਾਂਗਾ।
ਠੀਕ ਹੈ, ਉਹ ਕਾਰਵਾਈ ਵੀ ਕਰੋਗੇ ਨਾ ਜੇ ਕਿਤੇ ਅਣਗਹਿਲੀ ਪਾਈ ਗਈ?
ਬਿਲਕੁਲ ਕਰਾਂਗੇ ਜਨਾਬ, ਵੀ ਉਹ ਇੱਥੇ ਉਹਨਾਂ ਨੂੰ ਉੱਥੇ ਭੇਜਣਾ ਚਾਹੀਦਾ ਸੀਗਾ।
ਉਹ ਕਹਿੰਦੇ ਸਿਰ ਦੀ ਸੱਟ ਉਹਨੇ ਲਿਖੀ ਕੋਈ ਕਾਫੀ ਪੇਸ਼ੈਂਟ,
ਜਿਹੜੀ ਪੇਸ਼ੈਂਟ ਨੂੰ ਇੰਨੀ ਖੱਜਲ ਖਰਾਬੀ ਹੋਈ, ਉਹਨਾਂ ਨੂੰ ਬਾਹਰ ਧਰਨਾ ਲਾਉਣਾ ਪਿਆ, ਉਹਨਾਂ ਨੂੰ ਜਿਹੜਾ ਹੁਣ ਵੀ ਖੱਜਲ ਖਰਾਬੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਜ਼ਿੰਮੇਵਾਰ ਕੌਣ ਇਹਦਾ?
ਜੇਕਰ ਸਿੱਧਾ ਹੀ ਪੇਸ਼ੈਂਟ ਜਿਹੜਾ ਅੰਮ੍ਰਿਤਸਰ ਜਾਂਦਾ ਤੇ ਤੁਹਾਨੂੰ ਨਹੀਂ ਲੱਗਦਾ ਸੀਗਾ ਕਿ ਉਹਨੂੰ ਥੋੜੀ ਐਲੀਜੀਬਿਲਟੀ ਹੋਣੀ ਸੀ?
ਮੈਂ ਕਿਹਾ ਜੀ
ਪੇਸ਼ੈਂਟ ਨੂੰ ਵੀ ਆਪਾਂ ਤੰਗ ਕਰ ਰਹੇ ਹਾਂ।
ਉਹਦੇ ਕੋਲ ਰਿਟਨ ਐਕਸਪਲੇਨੇਸ਼ਨ ਲਈ ਜਾਏਗੀ, ਉਹਨੂੰ ਚਾਰਜ ਸ਼ੀਟ ਵੀ ਕੀਤਾ ਜਾ ਸਕਦਾ ਹੈ।
ਕਿਹੜੇ ਡਾਕਟਰ ਸਾਹਿਬ ਕੋਲ, ਕੀ ਨਾਮ ਉਹਨਾਂ ਦਾ?
ਡਾਕਟਰ ਸੌਰਵ ਕਪਿਲ ਹੈਗੇ ਆ ਜੇ, ਇੱਕ ਡਾਕਟਰ ਰਾਹੁਲ ਜੇਤਲੀ ਆ, ਦੋ ਜਣੇ ਸੀਗੇ ਕੰਮ।
ਸਰ, ਇਹ ਹੋ ਸਕਦਾ ਹੈ ਕਿ ਪੇਸ਼ੈਂਟ ਨੂੰ ਆਪਾਂ ਸਿੱਧਾ ਜੇ ਆਪਾਂ ਅੰਮ੍ਰਿਤਸਰ ਭੇਜਦੇ ਤਾਂ ਉਹ ਜਿਹੜਾ ਗੈਪ ਪਿਆ ਜਾਂ ਉਹਨੂੰ ਪਰੇਸ਼ਾਨੀ ਹੋਈ, ਉਹਦਾ ਸਾਹਮਣਾ ਨਾ ਕਰਨਾ ਪਿਆ।
ਉਹਦੇ ਵਿੱਚ ਮੇਰੀ ਸਮਝ ਦੇ ਮੁਤਾਬਕ ਆ ਸਾਡੀ ਐਕਸਰੇ ਦੀ ਪ੍ਰੋਬਲਮ ਆਉਂਦੀ ਆ ਵੀ ਮੈਡੀਕਲ ਲੀਗਲ ਦਾ ਐਕਸਰੇ ਉਹ ਪਹਿਲਾਂ ਹਰ ਹਾਲਤ ਵਿੱਚ ਹੋ ਜਾਣਾ ਚਾਹੀਦਾ ਹੈ, ਕਿਉਂਕਿ ਉਹਦਾ ਰਿਕਾਰਡ ਪੁਲਿਸ ਨੂੰ ਜਾਂ ਜੱਜ ਸਾਹਿਬ ਨੂੰ ਪੇਸ਼ ਕਰਨਾ ਹੁੰਦਾ ਹੈ।
ਉਹ ਦੋਸ਼ ਲਾ ਰਿਹਾ ਕਿ ਮਿਲੀ ਭੁਗਤ ਨਾਲ ਸਾਡੀ ਸੱਟਾਂ ਲਿਖੀ ਗਈ ਹੈ ਡਾਕਟਰ ਸਾਹਿਬ ਵੱਲੋਂ।
ਸੱਟਾਂ ਸਾਰੀਆਂ ਲਿਖੀਆਂ ਗਈਆਂ, ਜਿਹੜਾ ਮਰਜ਼ੀ ਰਿਕਾਰਡ ਚੈੱਕ ਕੀਤਾ ਜਾ ਸਕਦਾ।